ਬੀਤੇ ਦਿਨੀ ਫਗਵਾੜਾ ਨਜ਼ਦੀਕ ਪਿੰਡ ਭਾਣੋਕੀ ਦੇ ਰਹਿਣ ਵਾਲੇ 5 ਸਾਲਾ ਬੱਚੇ ਹਰਵੀਰ ਸਿੰਘ ਪੁੱਤਰ ਅਮਨਦੀਪ ਦੀ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਹੁਸ਼ਿਆਰਪੁਰ ਵਿਖੇ ਕੀਤੀ ਗਈ ਬੇਰਹਿਮੀ ਨਾਲ ਹੱਤਿਆ ਤੋਂ ਬਾਅਦ ਜਿੱਥੇ ਵੱਖ-ਵੱਖ ਸਿਆਸੀ ਨੇਤਾ ਮ੍ਰਿਤਕ ਬੱਚੇ ਦੇ ਪਰਿਵਾਰ ਨਾਲ ਦੁੱਖ ਪ੍ਰਗਟ ਕਰਨ ਲਈ ਪਹੁੰਚੇ, ਉੱਥੇ ਹੀ ਸ਼ੁੱਕਰਵਾਰ ਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਵੀ ਆਪਣੇ ਸਾਥੀਆਂ ਸਮੇਤ ਪਿੰਡ ਭਾਣੋਕੀ ਵਿਖੇ ਪਹੁੰਚੇ, ਜਿੱਥੇ ਉਹਨਾਂ ਮ੍ਰਿਤਕ ਬੱਚੇ ਦੇ ਪਰਿਵਾਰ ਨਾਲ ਦੁੱਖ ਪ੍ਰਗਟ ਕੀਤਾ। ਉੱਥੇ ਹੀ ਇਸ ਦੁਖਦਾਈ ਘਟਨਾ ਦੀ ਜੰਮ ਕੇ ਨਿਖੇਧੀ ਵੀ ਕੀਤੀ। ਇਸ ਮੌਕੇ ਉਹਨਾਂ ਗੱਲਬਾਤ ਕਰਦਿਆਂ ਕਿਹਾ ਕਿ ਇਹ ਅਪਰਾਧ ਬਹੁਤ ਹੀ ਘਿਨਾਉਣਾ ਅਪਰਾਧ ਹੈ, ਜਿਸ ਲਈ ਦੋਸ਼ੀ ਨੂੰ ਜਲਦ ਤੋਂ ਜਲਦ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਉਹਨਾਂ ਨਾਲ ਹੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਪਰ ਤੰਜ ਕੱਸਦੇ ਹੋਏ ਕਿਹਾ ਕਿ ਭਗਵੰਤ ਮਾਨ ਨੇ ਇਸ ਘਟਨਾ ਤੋਂ ਬਾਅਦ ਪਰਿਵਾਰ ਨਾਲ ਦੁੱਖ ਪ੍ਰਗਟ ਕਰਨ ਲਈ 2 ਮਿੰਟ ਦਾ ਸਮਾਂ ਤੱਕ ਨਹੀਂ ਕੱਢਿਆ।
ਬਹੁਤ ਹੀ ਦੁਖਦਾਇਕ ਘਟਨਾਕ੍ਰਮ ਜੋ ਹੁਸ਼ਿਆਰਪੁਰ ਦੇ ਵਿੱਚ 9 ਸਤੰਬਰ ਨੂੰ ਹੋਇਆ ਸੀ ਕਿ ਬੱਚਾ 5 ਸਾਲ ਦਾ ਹਰਵੀਰ ਸਿੰਘ ਸਨ of Amandeep, ਜਿਹੜੀ ਬੇਰਹਿਮੀ ਨਾਲ ਹੱਤਿਆ ਉਹਦੀ ਕਰ ਦਿੱਤੀ ਗਈ ਸੀ। ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਉਸੇ ਦਿਨ ਆਪਣੀ ਟੀਮ ਭੇਜ ਕੇ ਜੋ ਵੀ ਪ੍ਰਸ਼ਾਸਨਿਕ ਕਾਰਵਾਈ ਕਰਵਾਉਣੀ ਸੀ, ਉਹਦੇ ਲਈ ਯਤਨ ਕੀਤੇ। ਔਰ ਅੱਜ ਮੈਂ ਉਹਨਾਂ ਦੇ ਪਿੰਡ ਭਾਣੋਕੀ ਆ ਕੇ ਪਰਿਵਾਰ ਨੂੰ ਵੀ ਮਿਲਿਆ ਔਰ ਹਰਵੀਰ ਦੇ ਪਿਤਾ ਨੇ ਦੱਸਿਆ, ਮੈਂ ਪੁੱਛਿਆ ਉਹਨਾਂ ਨੂੰ ਜੋ ਵੀ ਪਰਿਵਾਰਕ ਦਰਦ, ਕਿਉਂਕਿ ਮੈਂ ਸਮਝਦਾ ਕਿ ਐਸਾ ਘਿਨਾਉਣਾ ਅਪਰਾਧ ਹੈ ਕਿ ਇਹਦੇ ਵਿੱਚ ਅਪਰਾਧੀ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਔਰ ਜਲਦੀ ਤੋਂ ਜਲਦੀ ਮਿਲਣੀ ਚਾਹੀਦੀ, ਇੱਕ ਐਗਜ਼ੈਂਪਲਰੀ, ਤਾਂ ਕਿ ਆਉਣ ਵਾਲੇ ਸਮੇਂ 'ਚ ਕਿਸੇ ਹੋਰ ਨੂੰ ਆਪਣਾ ਪੁੱਤ ਧੀ ਨਾ ਗਵਾਉਣਾ ਪਵੇ। ਔਰ ਮੈਂ ਸਮਝਦਾ ਕਿ ਇਹਦਾ ਰੂਟ ਕਾਜ਼ ਕ੍ਰਾਈਮ ਦਾ ਜਿਹੜਾ ਉਹ ਸਰਕਾਰ ਦੀ non effectiveness law and order ਦੇ ਇਸ਼ੂ ਦੇ ਉੱਪਰ ਨੈਗਲੀਜੈਂਸੀ ਔਰ ਸਰਕਾਰ ਦਾ ਸੈਂਸਿਟਿਵ ਨਾ ਹੋਣਾ ਔਰ ਸਰਕਾਰ ਦੀ ਨੈਗਲੀਜੈਂਸੀ ਔਰ ਨਾਨ ਸੈਂਸਿਟਿਵ ਇਸ ਕਰਕੇ ਵੀ ਸਾਬਤ ਹੁੰਦਾ ਕਿ ਮੁੱਖ ਮੰਤਰੀ ਸਾਹਿਬ ਨੇ ਅੱਜ ਤੱਕ ਵੀ ਆ ਕੇ ਪਰਿਵਾਰ ਦੇ ਨਾਲ ਦੋ ਸ਼ਬਦ ਹਮਦਰਦੀ ਦੇ ਨਹੀਂ ਕਹੇ, ਜ਼ਖਮ ਤੇ ਮੱਲਮ ਲਾਉਣ ਦੀ ਕੋਈ ਕੋਸ਼ਿਸ਼ ਨਹੀਂ ਕਰੀ। ਸਟੇਟ ਦਾ ਮੁੱਖ ਮੰਤਰੀ ਜਿਹੜਾ ਬਣਦਾ, ਉਹ ਪੂਰੇ ਪੰਜਾਬ ਦਾ ਉਹਦਾ ਇੱਕ ਤਰ੍ਹਾਂ ਨਾਲ ਪਰਿਵਾਰ ਹੁੰਦਾ ਔਰ ਪਰਿਵਾਰ 'ਚ ਐਡਾ ਵੱਡਾ ਹਾਦਸਾ ਹੋਇਆ ਹੋਵੇ, ਐਡਾ ਵੱਡਾ ਕ੍ਰਾਈਮ ਹੋਇਆ ਹੋਵੇ, ਤੋ ਮੁੱਖ ਮੰਤਰੀ ਸਾਹਿਬ 2 ਮਿੰਟ ਦਾ ਸਮਾਂ ਨਾ ਕੱਢ ਸਕਣ, ਤੋ ਇਹ ਸਾਡੇ ਲਈ ਸਾਰਿਆਂ ਲਈ ਦੁਖਦਾਇਕ ਹੈ, ਦਰਦਨਾਕ ਹੈ ਔਰ ਉਹਨਾਂ ਦੀ ਇਹ ਨੈਗਲੀਜੈਂਸ। ਬਹੁਜਨ ਸਮਾਜ ਪਾਰਟੀ ਦਾ ਪੰਜਾਬ ਸਰਕਾਰ ਨੂੰ ਕਹਿਣਾ ਕਿ ਇਹਦੇ ਬਾਰੇ ਮੁੱਖ ਮੰਤਰੀ ਸਾਹਿਬ ਜ਼ਰੂਰ ਬੋਲਣ। ਮੁੱਖ ਮੰਤਰੀ ਜੀ ਇਹਦੇ ਤੇ ਆਪਣਾ ਸਟੈਂਡ ਸਪਸ਼ਟ ਕਰਨ ਔਰ ਪੀੜਤ ਪਰਿਵਾਰ ਜਿਹੜਾ ਵਿਕਟਮ ਹੈ, ਜਿੱਥੇ ਦੋਸ਼ੀ ਨੂੰ ਸਜ਼ਾ ਦੇਣੀ, ਪੀੜਤ ਪਰਿਵਾਰ ਨੂੰ ਘੱਟ ਤੋਂ ਘੱਟ 1 ਕਰੋੜ ਰੁਪਏ ਦਾ ਕੰਪਨਸੇਸ਼ਨ ਇਹ ਸਰਕਾਰ ਦੇਵੇ, ਕਿਉਂਕਿ ਇੰਡੀਅਨ ਸੁਸਾਇਟੀ 'ਚ ਬੱਚੇ ਜਿਹੜੇ ਆ ਉਹੀ ਪੇਰੈਂਟਸ ਦੀ ਪੂੰਜੀ ਹੁੰਦੀ ਹੈ, ਕੈਪੀਟਲ ਹੁੰਦੀ ਹੈ। ਔਰ ਇਹ ਐਡਾ ਵੱਡਾ ਨੁਕਸਾਨ, ਨਾ ਪੂਰਾ ਹੋਣ ਵਾਲਾ ਘਾਟਾ। ਇਸ ਕਰਕੇ ਮੁੱਖ ਮੰਤਰੀ ਪੰਜਾਬ ਆਪਣੇ ਰਾਹਤ ਕੋਸ਼ ਫੰਡ ਦੇ ਵਿੱਚੋਂ ਪਰਿਵਾਰ ਨੂੰ 1 ਕਰੋੜ ਦੀ ਮਦਦ ਕਰੇ ਔਰ ਏਜ ਰਿਲੈਕਸੇਸ਼ਨ ਕਰਕੇ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਦਾ ਪ੍ਰਬੰਧ ਕਰਕੇ ਸਰਕਾਰ ਦੇਵੇ। ਧੰਨਵਾਦ। ਜੈ ਭੀਮ, ਜੈ ਭਾਰਤ।